ਅੰਮ੍ਰਿਤਸਰ ਦੇ ਗੁਮਟਾਲਾ ਚੌਂਕ ਤੋਂ ਰਾਜਾਸਾਂਸੀ ਨੂੰ ਜਾਂਦੀ ਸੜਕ ਤੇ ਖੋਖਿਆਂ ਨੂੰ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾ ਦੇਣ ਦਾ ਮਾਮਲਾ ਸਾਹਮਣੇ ਆਇਆ। ਅੱਗ ਲਗਾਉਣ ਵਾਲੇ ਨੌਜਵਾਨਾਂ ਦਾ ਫਿਲਹਾਲ ਪਤਾ ਨਹੀਂ ਚੱਲ ਸਕਿਆ, ਪਰ ਅੱਗ ਕਰਕੇ ਦੁਕਾਨਾਂ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਦੇਰ ਰਾਤ ਉਹ ਆਪਣੀਆਂ ਦੁਕਾਨਾਂ ਬੰਦ ਕਰਕੇ ਗਏ ਸਨ ਤੇ ਉਹਨਾਂ ਨੂੰ ਫਿਰ ਫੋਨ ਆ ਜਾਂਦਾ ਹੈ ਕਿ ਉਹਨਾਂ ਦੀਆਂ ਦੁਕਾਨਾਂ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ। ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਆਲੇ ਦੁਆਲੇ ਦੇ ਸੀਸੀਟੀਵੀ ਵੀ ਖੰਗਾਲੇ ਜਾ ਰਹੇ ਨੇ। ਇਸ ਮੌਕੇ ਤੇ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅੱਜ ਜੋ ਵੀ ਪ੍ਰਵਾਸੀ ਭਾਈਚਾਰੇ ਦੇ ਨਾਲ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ, ਇਹ ਬਹੁਤ ਮੰਦਭਾਗੀ ਗੱਲ ਹੈ। ਉਹਨਾਂ ਨੇ ਕਿਹਾ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਪੰਜਾਬ ਤੇ ਖਾਸ ਕਰ ਅੰਮ੍ਰਿਤਸਰ ਗੁਰੂ ਦੀ ਨਗਰੀ ਹੈ, ਇੱਥੇ ਸਭ ਨਾਲ ਪਿਆਰ ਕੀਤਾ ਜਾਂਦਾ ਹੈ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧ ਰੱਖਦਾ ਹੋਵੇ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਅਸੀਂ ਵਿਦੇਸ਼ਾਂ 'ਚ ਜਾ ਕੇ ਕੰਮ ਕਰ ਰਹੇ ਹਾਂ, ਉਸੇ ਤਰ੍ਹਾਂ ਹੀ ਪ੍ਰਵਾਸੀ ਭਾਈਚਾਰੇ ਦੇ ਲੋਕ ਸਾਡੇ ਇੱਥੇ ਆ ਕੇ ਕੰਮ ਕਰ ਰਹੇ ਨੇ, ਪਰ ਇਹੋ ਜਿਹੀ ਘਟਨਾ ਕਰਨਾ ਬਹੁਤ ਹੀ ਮੰਦਭਾਗੀ ਗੱਲ ਹੈ। ਇਹਨਾਂ ਮਾੜੇ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕਰਦੇ ਹਾਂ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
दुकान में रोटी पानी यहीं दुकान से खा रहे थे जी। हम लोग को इंसाफ होना चाहिए। क्यों तो दुकान हम 10 बजे बंद किए और 1:30 बजे रात को आग लगाया। जब 3 बजे बंदे फ़ोन किया, आके देखते तो एकदम सुहा हो गया दुकान। तो हम लोग रोटी पानी कहाँ से खाएंगे? हम लोग गरीब बंदा है, परदेसी है, हम लोग यही कमाने आता है।
कितनी दुकानें जलाई गई?
ये 6 दुकान ही जला गया यहीं मीराकोट चौक में।
सारी सब पान के खोखे
हाँ, सारे पान के, हाँ पान की खोखा था, सारे पान के खोखा में आग लगाया।
तो पुलिस को दी है कंप्लेंट?
हाँ, कंप्लेंट दे के आए हैं सुबह, दे करके उधर दफ्तर में फिर किए थे फिर वो कौशल के पास।
पुलिस क्या कहती है?
हाँ, पुलिस बोला है कि कोई बात नहीं, कारोबार होगा। तभी वो फिर कौशल उधर से आ रहा है, फिर बोला कि चलो हम लोग आ रहे हैं दुकान देखने, तो कितना नुकसान हुआ। तो दुकान भरा था, बड़ी सामान था, हम लोग एक सामान ही निकला आए हैं।
चाय का दुकान लगा रहा हूँ, मेरा घर वाले भी रहता है, मेरा बच्चा भी वहाँ पे रहता है। बच्चा मेरा छोटा छोटा है, मैं उसको बच्चा को रोटी खिला रहा हूँ बाबू जी। हाँ, वो मेरा खोखा रात में जला सारी जल गया वो।
सारी दुकान जल गई? कितना नुकसान हो गया?
मेरा तो 5-6 हज़ार का नुकसान हो गया जी। रेडी उसको जैसे खोखा ना, वो भी 10-12 हज़ार का खोखा बनता है जी, वो भी नुकसान हो गया जी।
तुम्हें कोई पता है कौन आदमी थे?
नहीं, मेरा पता नहीं है बाबू जी कि मैं झूठ बोलूँगा नहीं, मेरा बच्चा छोटा छोटा, मैं झूठ बोलूँगा नहीं, मेरा सब ऊपर वाला का बंदा जी।
ਨਾ ਜੀ ਮੀਰਾਕੋਟ ਚੌਂਕ ਵਿਖੇ ਪ੍ਰਵਾਸੀ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਕੋਈ 5-7 ਖੋਖਿਆਂ ਨੂੰ ਅੱਗ ਲਾਈ ਹੈ। ਇਹ ਬਹੁਤ ਮਾੜੀ ਘਟਨਾ ਆ, ਬੜੀ ਮੰਦਭਾਗੀ ਘਟਨਾ ਆ। ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਿਲਾਸਫੀ ਤੇ ਚੱਲਣ ਵਾਲਾ ਪੰਜਾਬ ਹੈ, ਸਭਨਾਂ ਦਾ ਸਾਂਝਾ ਹੈ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਹੈ ਔਰ ਮਿਹਨਤਕਸ਼ ਲੋਕ ਹੈ। ਅਸੀਂ ਪੰਜਾਬੀ ਵੀ ਮਿਹਨਤਕਸ਼ ਨੇ, ਉਹ ਵੀ ਮਿਹਨਤਕਸ਼ ਹੈ। ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ, ਅਸੀਂ ਬਾਹਰ ਜਾ ਕੇ ਕਰਦੇ ਹਾਂ। ਕੋਈ ਕੈਨੇਡਾ ਕਰਦਾ, ਕੋਈ ਅਮਰੀਕਾ ਕਰਦਾ, ਕੋਈ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਰ ਰਿਹਾ। ਇਹ ਜਿਹੜੇ ਸ਼ਰਾਰਤੀ ਤੰਤਰ ਹੈ, ਆਪਣੇ ਆਪ ਨੂੰ ਬੰਦੇ ਬਣਾ ਲਓ, ਇਹ ਕੰਮ ਨਹੀਂ ਚੱਲਣੇ। ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਉਹਨੂੰ। ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ। ਔਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਸਾਰੇ ਆਪਣੇ ਧਾਰਮਿਕ ਜਥੇਬੰਦੀਆਂ ਨੂੰ ਔਰ ਸਾਰੀਆਂ ਜਿਹੜੇ ਸਮਾਜਿਕ ਮਤਲਬ ਸੰਸਥਾਵਾਂ ਨੇ, ਇਹਨਾਂ ਚੀਜ਼ਾਂ ਦੇ ਖੁੱਲ੍ਹ ਕੇ ਸਾਹਮਣੇ ਆਓ, ਕਿਉਂਕਿ ਪੰਜਾਬ ਜਿਹੜਾ ਇਹ ਸਾਂਝਾ ਆ, ਸਭਨਾਂ ਦਾ ਹੈ। ਔਰ ਸਭਨਾਂ ਨੂੰ ਜਿਵੇਂ ਜਿਵੇਂ ਸਾਨੂੰ ਆਖਿਆ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਨ ਦਾ, ਉਹਨਾਂ ਨੂੰ ਵੀ ਆਖਿਆ ਮਿਹਨਤ ਮਜ਼ਦੂਰੀ ਕਰਨ ਦਾ। ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ। ਅਸੀਂ ਹਰੇਕ ਨੂੰ ਮਿਹਨਤ ਮਜ਼ਦੂਰੀ ਕਰਨਾ ਸਾਡੀ ਲੋੜ ਵੀ ਹੈ। ਅੱਜ ਸਾਰੇ ਸਕਿੱਲ ਦਾ ਕੰਮ ਉਹਨਾਂ ਕੋਲ ਹੈ, ਤੁਸੀਂ ਵੀ ਸਾਰੇ ਕਰ ਲਓ, ਕੋਈ ਨਾ ਥੋੜ੍ਹਾ ਕੰਮ ਨੂੰ। ਕੰਮ ਤੁਸੀਂ ਵੀ ਕਰੋ, ਹਰ ਇੱਕ ਨੂੰ ਕਰਨ ਦਿਓ। ਔਰ ਮੈਂ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੋਈ ਬਾਹਰ ਬੈਠੇ ਕਿਸੇ ਨੂੰ ਪਰੇਸ਼ਾਨੀ ਹੋਵੇ। ਸੋ ਜੇ ਤੁਸੀਂ ਮੂਰਖਾਂ ਵਾਲੇ ਕੰਮ ਕਰੋਗੇ ਤਾਂ ਬਾਹਰ ਵੀ ਬੜੇ ਬੜੇ ਮੂਰਖ ਨੇ। ਸੋ ਕਿਰਪਾ ਕਰਕੇ ਇਹਨੂੰ ਪੰਜਾਬ ਨੂੰ, ਅੰਮ੍ਰਿਤਸਰ ਨੂੰ ਸ਼ਾਂਤ ਰਹਿਣ ਦਿਓ, ਕੋਈ ਇਹੋ ਜਿਹੀ ਹਰਕਤਾਂ ਨਾ ਕਰੋ। ਇਹ ਏਜੰਸੀਆਂ ਦੇ ਬੰਦੇ ਨੇ ਜਿਹੜੇ ਲੋਕ ਵਰਗਾਂ ਦੀ ਰਾਜਨੀਤੀ ਕਰਦੇ ਆ, ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਦੇ ਆ। ਤੇ ਮੈਂ ਚਾਹੂੰਗਾ ਕਿ ਉਹ ਇਹੋ ਜਿਹਾ ਕੰਮ ਕੋਈ ਨਾ ਕਰਨ। ਤੇ ਕਿਰਪਾ ਕਰਕੇ ਪੰਜਾਬ ਜਿਹੜਾ ਆ ਇਹ ਸਾਂਝੀਵਾਲਤਾ ਦਾ ਪ੍ਰਤੀਕ ਹੈ। ਸਾਰਾ ਹਰਿਮੰਦਰ ਸਾਹਿਬ ਤੋਂ ਜਿਹੜਾ ਇਹ ਸੰਦੇਸ਼ ਲੈਂਦੇ ਆ, ਚਾਰ ਦਰਵਾਜ਼ੇ ਖੁੱਲ੍ਹੇ ਨੇ, ਤੁਸੀਂ ਗੁਰੂ ਸਾਹਿਬ ਦੇ ਸੰਦੇਸ਼ ਦੇ ਉਲਟ ਨਾ ਜਾਓ। ਮੇਰੀ ਬੇਨਤੀ ਹੈ, ਇੱਥੇ ਸ਼ਾਂਤੀ ਬਣਾ ਕੇ ਰੱਖੋ, ਕੋਈ ਇਹੋ ਜਿਹੀ ਹਰਕਤ ਨਾ ਕਰੇ। ਤੇ ਜਿਹੜਾ ਕੋਈ ਕਰੇਗਾ, ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਸਖਤੀ ਨਾਲ ਪੇਸ਼ ਆਓ ਉਹਦੇ ਨਾਲ।
ਇਹ ਆਪਣੇ ਕੋਲ ਕੰਪਲੇਂਟ ਆਈ ਅੱਜ ਮਾਰਨਿੰਗ ਆਏ ਨੇ ਦੀਪਕ ਕੁਮਾਰ ਹੁਣੀ, ਥਾਣਾ ਕੰਗੂਆ ਨੇ ਕੰਪਲੇਂਟ ਦਿੱਤੀ ਹੈ, ਨੰਨੇ ਰਾਮ ਹੁਣੀ। ਤੇ ਜਿਵੇਂ ਸਾਨੂੰ ਇੰਟੀਮੇਸ਼ਨ ਆਈ, ਨਾਲੋਂ ਕੰਪਲੇਂਟ ਆਈ, ਅਸੀਂ ਮੌਕੇ ਤੱਕ ਤਸਦੀਕ ਕੀਤਾ ਵਾ। ਤੇ ਸਾਡੇ ਕੰਗੂਆ ਏਰੀਏ ਦੇ ਵਿੱਚ ਤਿੰਨ ਖੋਖੇ ਨੂੰ ਅੱਗ ਲੱਗੀ ਆ ਤੇ ਦੋ ਅੱਗੇ ਸਿਟੀ ਦੇ ਏਰੀਏ ਦੇ ਵਿੱਚ ਨੇ। ਤੇ ਤਿੰਨ ਤੋਂ ਖੋਖਿਆਂ ਦੀ ਜਿਹੜੀ ਅਸੀਂ ਤਸਦੀਕ ਕਰਕੇ ਇਹਨਾਂ ਦਾ ਵੈਰੀਫਾਈ ਕਰ ਰਹੇ ਹਾਂ ਤੇ FIR lodge ਕਰਕੇ ਤਫਤੀਸ਼ ਜਿਹੜੀ ਅਮਲ ਵਿੱਚ ਲਿਆ ਰਹੇ ਹਾਂ ਤੇ ਜਲਦ ਤੋਂ ਜਲਦੀ ਇਹਨਾਂ ਨੂੰ ਟਰੇਸ ਕਰਕੇ ਜਿਹੜਾ ਵੀ ਪਤਾ ਕੀਤਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੋਵੇ, ਕਿਹੜੇ ਬੰਦੇ ਹੈਗੇ ਸੀ, ਕੌਣ ਨਹੀਂ ਹੈਗੇ?
ਅੱਜ ਚੈੱਕ ਕਰ ਰਹੇ ਹਾਂ, ਇਨਵੈਸਟੀਗੇਸ਼ਨ ਦੇ ਵਿੱਚ ਆ ਇਹ। ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਜਿੱਥੇ ਵੀ ਜਲਦ ਤੋਂ ਜਲਦ ਅਸੀਂ ਤਸਦੀਕ ਕਰਕੇ ਟਰੇਸ ਕਰਾਂਗੇ।
ਸਰ, ਕੀ ਲੱਗਦਾ ਵੀ ਕਿਹੜੇ ਬੰਦੇ ਹੈਗੇ ਸੀ ਜਿਹੜੇ ਕਿਉਂ ਕਾਹਨੂੰ ਅੱਗ ਕਿਉਂ ਲਾ ਕੇ ਗਏ ਆ? ਕੁਝ ਲੱਗਦਾ ਕੋਈ ਰੰਜਿਸ਼ ਇਹਨਾਂ ਦੀ ਜਾਂ ਕੁਝ?
ਰੰਜਿਸ਼ ਇਹਨਾਂ ਨੂੰ ਪੁੱਛਿਆ ਗਿਆ, ਰੰਜਿਸ਼ ਬਾਰੇ ਇਹਨਾਂ ਨੇ ਮੈਨੂੰ ਕੋਈ ਕਿਸੇ ਨੂੰ ਪਤਾ ਕੁਛ ਨਹੀਂ ਹੈ, ਨਾ ਇਹਨਾਂ ਦੇ ਕੋਈ ਰੰਜਿਸ਼ ਵਾਲੀ ਗੱਲ ਇਹਨਾਂ ਸਾਹਮਣੇ ਆਈ। ਤੇ ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਨਵੈਸਟੀਗੇਸ਼ਨ ਦੌਰਾਨ ਜੋ ਵੀ ਆਏਗਾ ਉਹ ਤੁਹਾਨੂੰ ਦੱਸ ਦਾਂਗੇ।
Subscribe to One India channel and never miss an update.